ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਜਨਮ ਸਥਾਨ ਝੋਰੜਾ ਪਿੰਡ ਹੈ। ਝੋਰੜਾ ਪਿੰਡ ਦੇ ਵਿੱਚ ਧੰਨ ਧੰਨ ਬਾਬਾ ਨੰਦ ਸਿੰਘ ਜੀ ਦੀਵਾਨ ਸਜਾ ਰਹੇ ਸਨ। ਉਸ ਸਮੇਂ ਬਾਬਾ ਈਸ਼ਰ ਸਿੰਘ ਜੀ ਦੀ ਉਮਰ ਕੇਵਲ 15 ਸਾਲ ਦੀ ਸੀ। ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਨੰਦ ਸਿੰਘ ਜੀ ਦੀ ਪਹਿਲਾਂ 2 ਸਾਲ ਸੰਗਤ ਕੀਤੀ ਸੀ। 2 ਸਾਲ ਸੰਗਤ ਕਰਨ ਕਰਕੇ ਬਾਬਾ ਈਸ਼ਰ ਸਿੰਘ ਜੀ ਨੂੰ ਸੰਗਤ ਦਾ ਰੰਗ ਚੜ੍ਹ ਗਿਆ ਸੀ। ਇੱਕ ਦਿਨ ਬਾਬਾ ਈਸ਼ਰ ਸਿੰਘ ਜੀ ਨੇ ਆਪਣੇ ਮਾਤਾ ਜੀ ਨੂੰ ਕਿਹਾ ਕਿ ਮਾਤਾ ਜੀ, ਮੇਰਾ ਜੀ ਕਰਦਾ ਹੈ ਕਿ ਮੈਂ ਬਾਬਾ ਨੰਦ ਸਿੰਘ ਜੀ ਦੀ ਸੇਵਾ ਵਿੱਚ ਲੱਗ ਜਾਵਾਂ। ਬਾਬਾ ਈਸ਼ਰ ਸਿੰਘ ਜੀ ਦੀ ਮਾਤਾ ਜੀ ਨੇ ਕਿਹਾ ਕਿ ਪੁੱਤਰ, ਬਹੁਤ ਚੰਗੀ ਗੱਲ ਹੈ ਜੇ ਤੂੰ ਬਾਬਾ ਜੀ ਦੀ ਸੇਵਾ ਦੇ ਵਿੱਚ ਲੱਗ ਜਾਵੇਂ। ਬਾਬਾ ਨੰਦ ਸਿੰਘ ਜੀ ਨੇ ਕਈ ਦਿਨ ਝੋਰੜਾਂ ਵਿੱਚ ਦੀਵਾਨ ਸਜਾਏ। ਬਾਬਾ ਈਸ਼ਰ ਸਿੰਘ ਜੀ ਦੀਵਾਨਾਂ ਦੇ ਵਿੱਚ ਹੋਰ ਬੱਚਿਆਂ ਦੇ ਨਾਲ ਮਿਲ ਕੇ ਪਾਣੀ ਛਿੜਕਣ ਦੀ ਸੇਵਾ ਕਰਦੇ ਸਨ ਅਤੇ ਸੰਗਤਾਂ ਨੂੰ ਪਾਣੀ ਪਿਲਾਉਂਦੇ ਵੀ ਸਨ। ਇੱਕ ਦਿਨ ਬਾਬਾ ਨੰਦ ਸਿੰਘ ਜੀ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਪੁੱਛਿਆ ਕਿ ਕਾਕਾ, ਤੁਸੀਂ ਕਿੰਨੇ ਭਰਾ ਹੋ? ਬਾਬਾ ਈਸ਼ਰ ਸਿੰਘ ਜੀ ਨੇ ਕਿਹਾ ਕਿ ਬਾਬਾ ਜੀ, ਅਸੀਂ 4 ਭਰਾ ਹਾਂ। ਫਿਰ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ ਕਿ ਠੀਕ ਹੈ, ਹੁਣ ਤੂੰ ਸਾਡੀ ਸੇਵਾ ਦੇ ਵਿੱਚ ਲੱਗ ਜਾ। ਬਾਬਾ ਨੰਦ ਸਿੰਘ ਜੀ ਨੇ ਬਾਬਾ ਈਸ਼ਰ ਸਿੰਘ ਜੀ ਦੇ ਮਨ ਦਾ ਫੁਰਨਾ ਬੁੱਝ ਲਿਆ ਸੀ ਤੇ ਬਾਬਾ ਨੰਦ ਸਿੰਘ ਜੀ ਨੇ ਉਹੀ ਬਚਨ ਕਰ ਦਿੱਤਾ ਕਿ ਹੁਣ ਤੂੰ ਸਾਡੀ ਸੇਵਾ ਦੇ ਵਿੱਚ ਪੱਕਾ ਹੀ ਲੱਗ ਜਾ, ਭਾਵ ਵਿਹੰਗਮ ਬਣ ਜਾ। ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਨੰਦ ਸਿੰਘ ਜੀ ਨੂੰ ਸੱਤ ਬਚਨ ਕਿਹਾ ਤੇ ਚੋਲਾ ਪਾ ਕੇ ਬਾਬਾ ਈਸ਼ਰ ਸਿੰਘ ਜੀ ਵਿਹੰਗਮ ਬਣ ਗਏ ਤੇ ਬਾਬਾ ਨੰਦ ਸਿੰਘ ਜੀ ਦੀ ਸੇਵਾ ਕਰਨ ਲੱਗ ਪਏ। ਬਾਬਾ ਨੰਦ ਸਿੰਘ ਜੀ ਬਾਬਾ ਈਸ਼ਰ ਸਿੰਘ ਜੀ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਸਨ। ਜਦੋਂ ਬਾਬਾ ਈਸ਼ਰ ਸਿੰਘ ਜੀ ਬਾਬਾ ਨੰਦ ਸਿੰਘ ਜੀ ਦੀ ਸੇਵਾ ਦੇ ਵਿੱਚ ਲੱਗੇ ਤਾਂ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ ਕਿ ਪੁੱਤਰ ਈਸ਼ਰ, ਇੱਕ ਦਿਨ ਇਹੋ ਜਿਹਾ ਸਮਾਂ ਆਵੇਗਾ ਕਿ ਸਾਰਾ ਹੀ ਸੰਸਾਰ ਤੇਰੇ ਅੱਗੇ ਝੁਕੇਗਾ। ਜਦੋਂ ਦੂਸਰੇ ਵਿਹੰਗਮਾਂ ਨੇ ਦੇਖਿਆ, ਜਿਹੜੇ ਕਿ baba nand singh ji ਦੀ ਸੇਵਾ ਵਿੱਚ ਪਹਿਲਾਂ ਹੀ ਲੱਗੇ ਹੋਏ ਸਨ, ਕਿਸੇ ਨੂੰ 15 ਸਾਲ ਹੋ ਚੁੱਕੇ ਸਨ, ਕਿਸੇ ਨੂੰ 20 ਸਾਲ ਹੋ ਚੁੱਕੇ ਸਨ, ਉਹਨਾਂ ਨੇ ਜਦੋਂ ਦੇਖਿਆ ਕਿ baba nand singh ji Baba Ishar Singh ji ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਹਨ, ਤਾਂ ਪਹਿਲਾਂ ਤੋਂ ਰਹਿਣ ਵਾਲੇ ਵਿਹੰਗਮ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਈਰਖਾ ਕਰਨ ਲੱਗ ਪਏ। ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਆਇਆ ਕਿ ਸਾਨੂੰ ਤਾਂ ਇੱਥੇ ਰਹਿੰਦਿਆਂ ਨੂੰ 15-15, 20-20 ਸਾਲ ਹੋ ਚੁੱਕੇ ਹਨ, ਪਰ ਬਾਬਾ ਈਸ਼ਰ ਸਿੰਘ ਜੀ ਹਜੇ ਹੁਣ ਸੇਵਾ ਦੇ ਵਿੱਚ ਆਏ ਹਨ ਤੇ baba nand singh ji Baba Ishar Singh ji ਨੂੰ ਇਹੋ ਜਿਹੇ ਬਚਨ ਕਰਦੇ ਹਨ ਜਿਹੜੇ ਕਿ ਕਦੇ ਸਾਨੂੰ ਉਹੋ ਜਿਹੇ ਬਚਨ ਨਹੀਂ ਕੀਤੇ, ਜਦ ਕਿ ਅਸੀਂ ਕਈ ਸਾਲਾਂ ਤੋਂ ਬਾਬਾ ਜੀ ਦੀ ਸੇਵਾ ਕਰ ਰਹੇ ਹਾਂ। ਬਾਬਾ ਈਸ਼ਰ ਸਿੰਘ ਜੀ ਦਾ ਇੱਕ ਖੇਸ ਤੂਤ ਦੇ ਦਰਖਤ ਦੇ ਨਾਲ ਬੰਨਿਆ ਹੁੰਦਾ ਸੀ। ਜਿਹੜੇ ਵਿਹੰਗਮ ਬਾਬਾ ਈਸ਼ਰ ਸਿੰਘ ਜੀ ਤੋਂ ਈਰਖਾ ਕਰਦੇ ਸਨ, ਉਹ ਵਿਹੰਗਮ ਲੰਗਰ 'ਚ ਬਚਿਆ ਹੋਇਆ ਪ੍ਰਸ਼ਾਦਾ ਚੁੱਕ ਕੇ ਕੁੱਤਿਆਂ ਨੂੰ ਪਾ ਦਿੰਦੇ ਸਨ ਤੇ ਬਰਤਨ ਧੋ ਕੇ ਰੱਖ ਦਿੰਦੇ ਸਨ। ਜਿਹੜਾ ਬਾਬਾ ਈਸ਼ਰ ਸਿੰਘ ਜੀ ਦਾ ਖੇਸ ਤੂਤ ਦੇ ਦਰਖਤ ਦੇ ਨਾਲ ਬੰਨਿਆ ਹੁੰਦਾ ਸੀ, ਉਸ ਖੇਸ ਨੂੰ ਵੀ ਗਿੱਲਾ ਕਰਕੇ ਤੂਤ ਦੇ ਦਰਖਤ ਦੇ ਨਾਲ ਬੰਨ੍ਹ ਦਿੰਦੇ ਸਨ। ਜਦੋਂ ਬਾਬਾ ਈਸ਼ਰ ਸਿੰਘ ਜੀ baba nand singh ji ਦੀ ਸਾਰੀ ਸੇਵਾ ਕਰਕੇ ਲੰਗਰ ਵਿੱਚ ਆਉਂਦੇ ਸਨ, ਤਾਂ ਲੰਗਰ ਵਿੱਚ ਕੋਈ ਵੀ ਪ੍ਰਸ਼ਾਦਾ ਨਹੀਂ ਹੁੰਦਾ ਸੀ, ਕਿਉਂਕਿ ਉਹਨਾਂ ਵਿਹੰਗਮਾਂ ਨੇ ਬਚਿਆ ਹੋਇਆ ਪ੍ਰਸ਼ਾਦਾ ਕੁੱਤਿਆਂ ਨੂੰ ਪਾ ਦਿੱਤਾ ਹੁੰਦਾ ਸੀ। ਉਸ ਸਮੇਂ ਠੰਡ ਵੀ ਬਹੁਤ ਜ਼ਿਆਦਾ ਸੀ। ਜਦੋਂ ਬਾਬਾ ਈਸ਼ਰ ਸਿੰਘ ਜੀ ਨੇ ਆਪਣਾ ਖੇਸ ਤੂਤ ਦੇ ਦਰਖਤ ਤੋਂ ਚੁੱਕਣਾ, ਤਾਂ ਖੇਸ ਪਾਣੀ ਦੇ ਨਾਲ ਨੁੱਚੜ ਰਿਹਾ ਹੁੰਦਾ ਸੀ। ਉਹ ਦੂਸਰੇ ਵਿਹੰਗਮ ਇਹ ਚਾਹੁੰਦੇ ਸਨ ਕਿ ਬਾਬਾ ਈਸ਼ਰ ਸਿੰਘ ਜੀ baba nand singh ji ਦੇ ਕੋਲੋਂ ਭੱਜ ਜਾਣ। ਇਸੇ ਕਰਕੇ ਉਹ ਵਿਹੰਗਮ ਇਸ ਤਰ੍ਹਾਂ ਦਾ ਸਾਰਾ ਕੁਝ ਕਰਦੇ ਸਨ। ਪਰ ਬਾਬਾ ਈਸ਼ਰ ਸਿੰਘ ਜੀ ਦੀ ਪਿਛਲੇ ਜਨਮਾਂ ਦੀ, ਪਿਛਲੇ ਯੁੱਗਾਂ ਦੀ ਕਮਾਈ ਸੀ। ਜਦੋਂ ਬਾਬਾ ਈਸ਼ਰ ਸਿੰਘ ਜੀ ਨੂੰ ਖਾਣ ਲਈ ਪ੍ਰਸ਼ਾਦਾ ਨਾ ਮਿਲਣਾ, ਤਾਂ ਬਾਬਾ ਈਸ਼ਰ ਸਿੰਘ ਜੀ baba nand singh ji ਜਿੱਥੇ ਇਸ਼ਨਾਨ ਕਰਦੇ ਸਨ, ਉਸ ਖੂਹੀ ਤੋਂ ਰੱਜ ਕੇ ਜਲ ਛਕ ਲੈਂਦੇ ਸਨ।
ਬਾਬਾ ਈਸ਼ਰ ਸਿੰਘ ਜੀ ਜਲ ਛਕ ਕੇ ਜਿੱਥੇ ਭੋਰਾ ਹੈ, ਉੱਥੇ ਭੋਰੇ ਦੇ ਅੰਦਰ ਵਾਲੇ ਪਾਸੇ ਆਪਣੇ ਪੈਰਾਂ ਥੱਲੇ ਆਪਣਾ ਚੋਲਾ ਦੇ ਕੇ ਗੋਡੇ ਮੂਧੇ ਮਾਰ ਕੇ ਬੈਠ ਜਾਂਦੇ ਸਨ। ਬਾਬਾ ਈਸ਼ਰ ਸਿੰਘ ਜੀ ਭੁੱਖਣ ਭਾਣੇ ਉਸੇ ਤਰ੍ਹਾਂ ਹੀ ਸਾਰੀ ਰਾਤ ਸਮਾਧੀ ਲਗਾ ਕੇ ਬੈਠੇ ਰਹਿੰਦੇ ਸਨ। ਕਈ ਵਾਰ baba nand singh ji ਆਪਣਾ ਭੂਰਾ ਬਾਬਾ ਈਸ਼ਰ ਸਿੰਘ ਜੀ ਦੇ ਉੱਪਰ ਦੇ ਕੇ ਚਲੇ ਜਾਂਦੇ ਸਨ। ਦੇਖੋ ਬਾਬਾ ਈਸ਼ਰ ਸਿੰਘ ਜੀ ਨੇ ਕਿਤਨੀ ਕਠਨ ਤਪੱਸਿਆ ਕੀਤੀ, ਪਰ baba nand singh ji ਨੂੰ ਛੱਡ ਕੇ ਭੱਜੇ ਨਹੀਂ। ਕਈ ਵਾਰ baba nand singh ji ਬਚਨ ਕਰਿਆ ਕਰਦੇ ਸਨ ਕਿ ਸਮਾਂ ਆਵੇਗਾ, ਸਭ ਨੇ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ, ਮੇਰਾ ਈਸ਼ਵਰ ਵੀ ਵੱਡੀਆਂ ਵੱਡੀਆਂ ਛਾਲਾਂ ਮਾਰੇਗਾ। ਇਸ ਤਰ੍ਹਾਂ ਦੇ ਬਚਨ ਸੁਣ ਕੇ ਦੂਸਰੇ ਵਿਹੰਗਮ ਬਾਬਾ ਈਸ਼ਰ ਸਿੰਘ ਜੀ ਦੇ ਨਾਲ ਈਰਖਾ ਕਰਦੇ ਸਨ। ਉਹ ਈਰਖਾ ਕਰਨ ਵਾਲੇ ਵਿਹੰਗਮ ਕਹਿੰਦੇ ਸਨ ਕਿ ਇਹ ਇੱਥੋਂ ਭੱਜ ਜਾਵੇ। ਇੱਕ ਵਾਰ baba nand singh ji nanaksar ਦੇ ਨੇੜੇ ਹੀ ਢੁੱਡੀ ਕੇ ਦੀਵਾਨ ਸਜਾ ਰਹੇ ਸਨ। ਜਦੋਂ baba nand singh ji ਦੀਵਾਨ ਲਗਾ ਕੇ nanaksar ਵਾਪਸ ਆਉਂਦੇ ਸਨ ਤਾਂ ਆਪਣੇ ਚਰਨ ਧੋ ਕੇ ਫੇਰ ਭੋਰੇ ਦੇ ਵਿੱਚ ਜਾਂਦੇ ਸਨ। ਇੱਕ ਦਿਨ ਬਾਬਾ ਜੀ ਨੇ ਆਪਣੇ ਇੱਕ ਪੁਰਾਣੇ ਵਿਹੰਗਮ ਨੂੰ ਕਿਹਾ ਕਿ ਸਾਡੇ ਚਰਨ ਧੋਣ ਦੇ ਲਈ ਜਲ ਲੈ ਕੇ ਆ। ਉਹ ਵਿਹੰਗਮ ਬਾਬਾ ਈਸ਼ਰ ਸਿੰਘ ਜੀ ਤੋਂ ਉਮਰ ਵਿੱਚ 15 ਸਾਲ ਵੱਡਾ ਸੀ ਤੇ ਉਹ ਵਿਹੰਗਮ ਬਾਬਾ ਈਸ਼ਰ ਸਿੰਘ ਜੀ ਤੋਂ 15 ਸਾਲ ਪਹਿਲਾਂ ਦਾ baba nand singh ji ਦੀ ਸੇਵਾ ਵਿੱਚ ਲੱਗਿਆ ਹੋਇਆ ਸੀ। ਉਹ ਵਿਹੰਗਮ ਵੀ baba nand singh ji ਦੇ ਬਹੁਤ ਨੇੜੇ ਸੀ। ਉਸ ਸਮੇਂ ਠੰਡ ਬਹੁਤ ਜ਼ਿਆਦਾ ਸੀ। ਉਸ ਵਿਹੰਗਮ ਨੇ ਭੱਜ ਕੇ ਖੂਹੀ ਵਿੱਚੋਂ ਜਲ ਕੱਢ ਕੇ ਬਾਲਟੀ ਵਿੱਚ ਭਰ ਕੇ ਲੈ ਆਂਦਾ। ਉਹ ਜਲ ਬਹੁਤ ਹੀ ਜ਼ਿਆਦਾ ਠੰਡਾ ਸੀ। baba nand singh ji ਆਪਣੇ ਆਸਣ ਦੇ ਉੱਪਰ ਬੈਠੇ ਸਨ। ਬਾਬਾ ਜੀ ਨੇ ਆਪਣੇ ਚਰਨ ਕੜਾਹੀਏ ਵਰਗੇ ਮਟਕੇ ਦੇ ਵਿੱਚ ਰੱਖੇ ਹੋਏ ਸਨ। ਉਸ ਵਿਹੰਗਮ ਨੇ ਉਸੇ ਤਰ੍ਹਾਂ ਹੀ ਠੰਡਾ ਜਲ ਲਿਆ ਕੇ baba nand singh ji ਦੇ ਚਰਨਾਂ ਤੇ ਪਾ ਦਿੱਤਾ।
baba nand singh ji ਨੇ ਉਸ ਵਿਹੰਗਮ ਨੂੰ ਕੁਝ ਵੀ ਨਹੀਂ ਕਿਹਾ ਤੇ ਆਪਣੇ ਚਰਨ ਧੋ ਕੇ baba nand singh ji ਭੋਰੇ ਦੇ ਵਿੱਚ ਚਲੇ ਗਏ। baba nand singh ji ਕਿਸੇ ਵੀ ਵਿਹੰਗਮ ਨੂੰ ਆਪਣੇ ਚਰਨਾਂ ਨੂੰ ਹੱਥ ਨਹੀਂ ਲਗਾਉਣ ਦਿੰਦੇ ਸਨ। baba nand singh ji ਆਪਣੇ ਚਰਨ ਆਪ ਹੀ ਧੋਂਦੇ ਸਨ। ਚਰਨ ਧੋਣ ਤੋਂ ਬਾਅਦ ਜਿਹੜਾ ਜਲ ਹੁੰਦਾ ਸੀ, ਬਾਬਾ ਜੀ ਉਸ ਜਲ ਨੂੰ ਵਿਹੰਗਮ ਨੂੰ ਕਹਿ ਦਿੰਦੇ ਸਨ ਕਿ ਇਸ ਜਲ ਨੂੰ ਡੋਲ੍ਹ ਦੇ। ਜਿਸ ਜਲ ਦੇ ਵਿੱਚ baba nand singh ji ਆਪਣੇ ਚਰਨ ਧੋਂਦੇ ਸਨ, ਬਾਬਾ ਜੀ ਨੇ ਉਸ ਦਿਨ ਵੀ ਉਸ ਵਿਹੰਗਮ ਨੂੰ ਕਿਹਾ ਕਿ ਸਾਡੇ ਚਰਨ ਧੋਣ ਵਾਲੇ ਜਲ ਨੂੰ ਬਾਹਰ ਡੋਲ੍ਹ ਆ। ਉਸ ਵਿਹੰਗਮ ਨੇ ਉਸੇ ਤਰ੍ਹਾਂ ਕੀਤਾ, ਉਹ ਜਲ ਨੂੰ ਬਾਹਰ ਡੋਲ੍ਹ ਆਇਆ। ਜਦੋਂ ਅਗਲੇ ਦਿਨ baba nand singh ji ਦੀਵਾਨ ਲਗਾ ਕੇ nanaksar ਵਾਪਸ ਆਏ ਤਾਂ baba nand singh ji ਨੇ ਬਾਬਾ ਈਸ਼ਰ ਸਿੰਘ ਜੀ ਨੂੰ ਕਿਹਾ ਕਿ ਈਸ਼ਰ, ਅਸੀਂ ਭੋਰੇ ਵਿੱਚ ਜਾਣਾ ਹੈ, ਸਾਡੇ ਚਰਨ ਧੋਣ ਦੇ ਲਈ ਜਲ ਲੈ ਕੇ ਆ। ਬਾਬਾ ਈਸ਼ਰ ਸਿੰਘ ਜੀ ਨੇ ਜਦੋਂ ਖੂਹੀ ਵਿੱਚੋਂ ਪਾਣੀ ਕੱਢਿਆ ਤਾਂ ਪਾਣੀ ਬਹੁਤ ਜ਼ਿਆਦਾ ਠੰਡਾ ਸੀ। ਬਾਬਾ ਈਸ਼ਰ ਸਿੰਘ ਜੀ ਨੇ ਮਨ ਵਿੱਚ ਸੋਚਿਆ ਕਿ ਬਾਬਾ ਜੀ ਦਾ ਸਰੀਰ ਬਹੁਤ ਨਿਰਮਲ ਹੈ, ਭਾਵ ਬਿਰਧ ਹੈ, ਇੰਨੇ ਜ਼ਿਆਦਾ ਠੰਡੇ ਪਾਣੀ ਦੇ ਨਾਲ ਬਾਬਾ ਜੀ ਦੇ ਜੇ ਚਰਨ ਧੁਲਵਾਏ ਤਾਂ ਬਾਬਾ ਜੀ ਦੇ ਚਰਨ ਠਰ ਜਾਣਗੇ, ਪਾਣੀ ਬਰਫ਼ ਵਰਗਾ ਠੰਡਾ ਹੈ। ਬਾਬਾ ਈਸ਼ਰ ਸਿੰਘ ਜੀ ਉਸ ਜਲ ਨੂੰ ਲੈ ਕੇ ਲੰਗਰ ਵਿੱਚ ਚਲੇ ਗਏ। ਲੰਗਰ ਦੇ ਵਿੱਚ ਭਾਂਡੇ ਬਹੁਤ ਥੋੜ੍ਹੇ ਹੁੰਦੇ ਸਨ। ਬਾਬਾ ਈਸ਼ਰ ਸਿੰਘ ਜੀ ਨੇ ਦੇਗ ਵਾਲੀ ਕੜਾਹੀ ਦੇ ਵਿੱਚ ਉਸ ਜਲ ਨੂੰ ਪਾ ਲਿਆ ਤੇ ਉਸ ਦੇ ਹੇਠਾਂ ਲੱਕੜਾਂ ਲਾ ਦਿੱਤੀਆਂ। ਠੰਡ ਬਹੁਤ ਜ਼ਿਆਦਾ ਸੀ, ਇਸ ਕਰਕੇ ਅੱਗ ਨਹੀਂ ਮੱਚ ਰਹੀ ਸੀ। ਬਾਬਾ ਈਸ਼ਰ ਸਿੰਘ ਜੀ ਨੇ ਆਪਣੀ ਅੱਧੀ ਦਸਤਾਰ ਪਾੜ ਕੇ ਲੱਕੜ ਦੇ ਉੱਪਰ ਲਪੇਟ ਕੇ ਚੁੱਲ੍ਹੇ ਦੇ ਵਿੱਚ ਲਾ ਦਿੱਤੀ, ਪਰ ਫਿਰ ਵੀ ਅੱਗ ਨਾ ਮੱਚੀ। ਫਿਰ ਬਾਬਾ ਈਸ਼ਰ ਸਿੰਘ ਜੀ ਨੇ ਆਪਣਾ ਮੂਹਰੋਂ ਚੋਲਾ ਪਾੜ ਕੇ ਲੱਕੜ ਤੇ ਲਪੇਟ ਕੇ ਫੇਰ ਅੱਗ ਮਚਾਈ ਤੇ ਅੱਗ ਮੱਚਣ ਲੱਗ ਪਈ। ਬਾਬਾ ਈਸ਼ਰ ਸਿੰਘ ਜੀ ਨੇ ਫਟਾਫਟ ਥੋੜ੍ਹਾ ਜਿਹਾ ਪਾਣੀ ਗਰਮ ਕੀਤਾ ਫਿਰ ਬਾਬਾ ਈਸ਼ਰ ਸਿੰਘ ਜੀ ਨੇ ਉਹ ਨਿੱਘਾ ਪਾਣੀ ਲੈ ਜਾ ਕੇ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਤੇ ਪਾਇਆ। ਜਦੋਂ ਨਿੱਘਾ ਪਾਣੀ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਤੇ ਪਾਇਆ ਤਾਂ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ ਕਿ ਵਾਹ ਬਈ ਵਾਹ, ਜੇਕਰ ਸੁਹਾਗਣ ਹੋਵੇ ਤਾਂ ਇਸੇ ਤਰ੍ਹਾਂ ਦੀ ਹੋਵੇ। ਬਾਬਾ ਨੰਦ ਸਿੰਘ ਜੀ ਨੇ ਬਾਬਾ ਈਸ਼ਰ ਸਿੰਘ ਜੀ ਨੂੰ ਸੁਹਾਗਣ ਆਖਿਆ। ਸੁਹਾਗਣ ਦਾ ਭਾਵ ਹੁੰਦਾ ਹੈ ਜਿਸ ਵਿੱਚ 100 ਗੁਣ ਹੋਵੇ। ਜਦੋਂ ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਨੰਦ ਸਿੰਘ ਜੀ ਦੇ ਚਰਨਾਂ ਤੇ ਨਿੱਘਾ ਜਲ ਪਾਇਆ ਤਾਂ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ ਕਿ ਅਸੀਂ ਪ੍ਰਣ ਕੀਤਾ ਹੋਇਆ ਹੈ ਕਿ ਅਸੀਂ ਕਿਸੇ ਨੂੰ ਵੀ ਆਪਣੇ ਚਰਨਾਂ ਨੂੰ ਹੱਥ ਨਹੀਂ ਲਾਉਣ ਦੇਣਾ, ਪਰ ਪ੍ਰੇਮ ਦੇ ਮੂਹਰੇ ਨੇਮ ਨਹੀਂ ਰਹਿੰਦਾ। ਬਾਬਾ ਜੀ ਨੇ ਬਚਨ ਕੀਤਾ ਕਿ ਈਸ਼ਰ, ਨਾਲੇ ਤੂੰ ਸਾਡੇ ਚਰਨ ਧੋ ਲੈ ਤੇ ਨਾਲੇ ਸੁਖਮਨੀ ਸਾਹਿਬ ਜੀ ਦੀਆਂ ਪੰਕਤੀਆਂ ਵੀ ਪੜ੍ਹ ਲੈ। ਚਰਨ ਸਾਧ ਕੇ ਧੋਏ ਧੋਏ ਪੀਓ, ਅਰਪ ਸਾਧ ਕੋ ਆਪਣਾ ਜੀਓ। ਸਾਧ ਕੀ ਧੂਰ ਕਰੋ ਇਸਨਾਨ, ਸਾਧ ਉਪਰ ਜਾਈਏ ਕੁਰਬਾਨ। ਸਾਧ ਸੇਵਾ ਵਡਭਾਗੀ ਪਾਈਐ, ਸਾਧ ਸੰਗ ਹਰ ਕੀਰਤਨ ਗਾਈਐ। ਬਾਬਾ ਈਸ਼ਰ ਸਿੰਘ ਜੀ ਨੇ ਆਪਣੇ ਕਰ ਕਮਲਾਂ ਦੇ ਨਾਲ ਬਾਬਾ ਨੰਦ ਸਿੰਘ ਜੀ ਦੇ ਚਰਨ ਧੋਤੇ। ਚਰਨ ਧੋਣ ਤੋਂ ਬਾਅਦ ਬਾਬਾ ਨੰਦ ਸਿੰਘ ਜੀ ਨੇ ਬਚਨ ਕੀਤਾ, ਇਸ ਜਲ ਨੂੰ ਡੋਲ੍ਹ ਦੇ। ਇਹ ਬਚਨ ਕਰਕੇ ਬਾਬਾ ਨੰਦ ਸਿੰਘ ਜੀ ਭੋਰੇ ਵਿੱਚ ਚਲੇ ਗਏ, ਪਰ ਬਾਬਾ ਈਸ਼ਰ ਸਿੰਘ ਜੀ ਨੇ ਉਸ ਜਲ ਨੂੰ ਡੋਲ੍ਹਿਆ ਨਹੀਂ। ਉਸ ਜਲ ਨੂੰ ਆਪਣੇ ਅੰਦਰ ਕੋਲ ਭੋਰੇ ਦੇ ਵਿੱਚ ਰੱਖ ਲਿਆ। ਬਾਬਾ ਈਸ਼ਰ ਸਿੰਘ ਜੀ ਨੇ ਬਾਬਾ ਨੰਦ ਸਿੰਘ ਜੀ ਨੂੰ ਪ੍ਰਸ਼ਾਦਾ ਪਾਣੀ ਛਕਾਇਆ ਤੇ ਬਾਬਾ ਨੰਦ ਸਿੰਘ ਜੀ ਭੋਰੇ ਵਿੱਚ ਜਾ ਕੇ ਸਮਾਧੀ ਵਿੱਚ ਲੀਨ ਹੋ ਗਏ। ਜਦੋਂ ਸਾਰੇ ਵਿਹੰਗਮ ਸੌਂ ਗਏ ਤਾਂ ਬਾਬਾ ਈਸ਼ਰ ਸਿੰਘ ਜੀ ਭੋਰੇ ਵਿੱਚ ਗਏ। ਭੋਰੇ ਵਿੱਚ ਜਾ ਕੇ ਬਾਬਾ ਈਸ਼ਰ ਸਿੰਘ ਜੀ ਨੇ ਉਹ ਚਰਨ ਧੁਵਾਏ ਵਾਲਾ ਜਲ ਦਾ ਮਟਕਾ ਚੁੱਕ ਲਿਆ ਤੇ ਉਸ ਮਟਕੇ ਵਾਲੇ ਜਲ ਨੂੰ ਆਪਣੇ ਹੱਥ ਦੇ ਨਾਲ ਘੋਲਣ ਲੱਗ ਪਏ ਤੇ ਨਾਲ ਹੀ ਉਸ ਮਟਕੇ ਨੂੰ ਆਪਣਾ ਮੂੰਹ ਲਗਾ ਕੇ ਉਸ ਜਲ ਨੂੰ ਛਕਣ ਲੱਗ ਪਏ। ਉਸ ਜਲ ਦੇ ਵਿੱਚ ਬਾਬਾ ਨੰਦ ਸਿੰਘ ਜੀ ਦੀ ਚਰਨ ਧੂੜ ਸੀ। ਜਦੋਂ ਬਾਬਾ ਈਸ਼ਰ ਸਿੰਘ ਜੀ ਉਹ ਰੇਤੇ ਵਾਲਾ ਜਲ ਘੋਲ ਘੋਲ ਕੇ ਪੀਣ ਲੱਗੇ ਤਾਂ baba nand singh ji ਦੀ ਰਸਨਾ ਨੂੰ ਰੇਤਾ ਲੱਗਣਾ ਸ਼ੁਰੂ ਹੋ ਗਿਆ। baba nand singh ji ਨੇ ਬਾਬਾ ਈਸ਼ਰ ਸਿੰਘ ਜੀ ਨੂੰ ਆਵਾਜ਼ ਮਾਰੀ, ਪਰ ਫਾਸਲਾ ਕੁਝ ਜ਼ਿਆਦਾ ਸੀ। ਬਾਬਾ ਈਸ਼ਰ ਸਿੰਘ ਜੀ ਨੂੰ ਆਵਾਜ਼ ਨਹੀਂ ਸੁਣੀ। ਫੇਰ baba nand singh ji ਬਹੁਤ ਹੀ ਤੇਜ਼ੀ ਦੇ ਨਾਲ ਬਾਬਾ ਈਸ਼ਰ ਸਿੰਘ ਜੀ ਦੇ ਪਿੱਛੇ ਆ ਕੇ ਖੜ ਗਏ ਤੇ baba nand singh ji ਨੇ ਆਪਣਾ ਚਰਨ ਬਾਬਾ ਈਸ਼ਰ ਸਿੰਘ ਜੀ ਦੀ ਪਿੱਠ ਉੱਪਰ ਰੱਖ ਦਿੱਤਾ ਤੇ bachan ਕੀਤਾ ਕਿ ਪੁੱਤਰ ਈਸ਼ਰ, ਤੇਰੇ ਤੇ ਮੋਹਰ ਲੱਗ ਗਈ ਹੈ, ਤੂੰ ਲਹਿਣੇ ਨਾਲੋਂ ਘੱਟ ਨਹੀਂ ਹੈ। ਤੈਨੂੰ ਭੋਰਿਆਂ ਵਿੱਚ ਬੈਠ ਕੇ ਭਗਤੀ ਕਰਨ ਦੀ ਲੋੜ ਨਹੀਂ ਰਹਿ ਗਈ ਹੈ। ਤੂੰ ਅੱਜ ਸਾਡੀ 36 ਸਾਲ ਦੀ ਕੀਤੀ ਹੋਈ ਕਮਾਈ ਸਾਰੀ ਹੀ ਲੈ ਗਿਆ ਹੈ। ਇਸ ਤਰ੍ਹਾਂ ਬਾਬਾ ਈਸ਼ਰ ਸਿੰਘ ਜੀ ਨੇ baba nand singh ji ਤੋਂ ਅਨੇਕਾਂ ਹੀ ਵਰ ਲਏ ਤੇ ਅਥਾਹ ਸੇਵਾ ਕੀਤੀ। ਜਿਹੜੇ ਦੂਸਰੇ ਵਿਹੰਗਮ ਸਨ, ਉਹ ਈਰਖਾ ਦੀ ਅੱਗ ਦੇ ਵਿੱਚ ਹੀ ਮੱਚਦੇ ਰਹੇ। ਉਹ baba nand singh ji ਤੋਂ ਵਰ ਨਹੀਂ ਲੈ ਸਕੇ। ਬਾਬਾ ਈਸ਼ਰ ਸਿੰਘ ਜੀ ਨੇ baba nand singh ji ਦੀ ਅਥਾਹ ਸੇਵਾ ਕੀਤੀ। ਬਾਬਾ ਈਸ਼ਰ ਸਿੰਘ ਜੀ ਨੇ ਦੂਸਰੇ ਵਿਹੰਗਮਾਂ ਨੂੰ ਕਦੇ ਵੀ ਕੁਝ ਨਹੀਂ ਕਿਹਾ ਕਿ ਤੁਸੀਂ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰਦੇ ਹੋ। ਬਾਬਾ ਜੀ ਕਦੇ ਵੀ ਕਿਸੇ ਵਿਹੰਗਮ ਦੇ ਨਾਲ ਨਾ ਹੀ ਲੜੇ ਤੇ ਨਾ ਹੀ ਕਦੇ ਬਹਿਸ ਕੀਤੀ। ਇੰਨੀਆਂ ਦੁੱਖ ਤਕਲੀਫਾਂ ਆਉਣ ਤੇ ਵੀ ਬਾਬਾ ਈਸ਼ਰ ਸਿੰਘ ਜੀ ਡੋਲੇ ਨਹੀਂ। ਉਹਨਾਂ ਨੇ ਬਾਬਾ ਜੀ ਦੀ ਸੇਵਾ ਕਰਨੀ ਛੱਡੀ ਨਹੀਂ। ਬਾਬਾ ਈਸ਼ਰ ਸਿੰਘ ਜੀ ਨੇ ਕਦੇ ਵੀ ਕਿਸੇ ਵੀ ਵਿਹੰਗਮ ਦੀ baba nand singh ji ਦੇ ਕੋਲ ਜਾ ਕੇ ਸ਼ਿਕਾਇਤ ਨਹੀਂ ਲਗਾਈ ਕਿ ਸਾਨੂੰ ਦੂਸਰੇ ਵਿਹੰਗਮ ਇੰਨਾ ਜ਼ਿਆਦਾ ਤੰਗ ਕਰਦੇ ਹਨ। ਬਾਬਾ ਈਸ਼ਰ ਸਿੰਘ ਜੀ ਚੁੱਪ ਕਰਕੇ ਸਾਰਾ ਕੁਝ ਸਹਿੰਦੇ ਰਹੇ, ਪਰ baba nand singh ji ਨੂੰ ਸਾਰਾ ਕੁਝ ਹੀ ਪਤਾ ਹੁੰਦਾ ਸੀ। baba nand singh ji ਨੂੰ ਪਤਾ ਸੀ ਕਿ ਬਾਬਾ ਈਸ਼ਰ ਸਿੰਘ ਜੀ ਤਾਂ ਧੁਰ ਦਰਗਾਹ ਦੇ ਵਿੱਚੋਂ ਆਏ ਹਨ, ਪਰ ਜਿਹੜੇ ਦੂਸਰੇ ਵਿਹੰਗਮ ਸਨ ਉਹਨਾਂ ਦੀ ਇੰਨੀ ਕਮਾਈ ਨਹੀਂ ਸੀ।
ਉਹਨਾਂ ਨੂੰ ਕਦੇ ਪਤਾ ਹੀ ਨਹੀਂ ਲੱਗਿਆ ਕਿ ਬਾਬਾ ਈਸ਼ਰ ਸਿੰਘ ਜੀ ਕੌਣ ਹਨ ਤੇ ਕਿੱਥੋਂ ਆਏ ਹਨ। ਉਹ ਇਹੀ ਸੋਚਦੇ ਰਹੇ ਕਿ ਸਾਨੂੰ ਤਾਂ 15-15 20-20 ਸਾਲ ਹੋ ਚੁੱਕੇ ਹਨ, ਬਾਬਾ ਈਸ਼ਰ ਸਿੰਘ ਜੀ ਤੋਂ ਵੀ ਪਹਿਲਾਂ ਸੇਵਾ ਕਰਦੇ ਹੋਏ, ਇਹ ਹੁਣ ਸੇਵਾ ਕਰਨ ਆਇਆ ਹੈ ਤੇ baba nand singh ji ਇਸ ਨੂੰ ਇੰਨੇ ਜ਼ਿਆਦਾ ਵਰ ਦੇਈ ਜਾ ਰਹੇ ਹਨ। ਪਰ ਸਾਧ ਸੰਗਤ ਜੀ, ਗੱਲ ਤਾਂ ਸਾਰੀ ਪਿਛਲੀ ਕਮਾਈ ਦੀ ਹੁੰਦੀ ਹੈ। ਮਹਾਂਪੁਰਖਾਂ ਨੂੰ ਬੰਦੇ ਦੀ ਪਿਛਲੀ ਕਮਾਈ ਦਾ ਪਤਾ ਹੁੰਦਾ ਹੈ, ਪਰ ਇਸ ਗੱਲ ਬਾਰੇ ਕਿਸੇ ਆਮ ਮਨੁੱਖ ਨੂੰ ਪਤਾ ਨਹੀਂ ਲੱਗਦਾ। ਉਹ ਤਾਂ ਇਹੀ ਸੋਚਦਾ ਰਹਿੰਦਾ ਹੈ ਕਿ ਹਜੇ ਇਹ ਬੰਦਾ ਕੱਲ੍ਹ ਹੀ ਆਇਆ ਹੈ ਤੇ ਮਹਾਂਪੁਰਖ ਇਸ ਦੇ ਨਾਲ ਇੰਨਾ ਜ਼ਿਆਦਾ ਪਿਆਰ ਕਿਉਂ ਕਰਦੇ ਹਨ, ਇਸ ਨੂੰ ਇੰਨੇ ਚੰਗੇ ਚੰਗੇ bachan ਕਿਉਂ ਕਰਦੇ ਹਨ। ਲੜ ਲੜਾਈ ਦੇ ਵਿੱਚ ਕੁਝ ਵੀ ਹਾਸਲ ਨਹੀਂ ਹੁੰਦਾ। ਇਸ ਕਰਕੇ ਕਿਸੇ ਦੇ ਵੀ ਨਾਲ ਈਰਖਾ ਨਹੀਂ ਕਰਨੀ ਚਾਹੀਦੀ। ਇਹ ਕੋਈ ਪਤਾ ਨਹੀਂ ਹੁੰਦਾ ਕਿ ਕਿਸ ਦੀ ਕਿੰਨੀ ਕਮਾਈ ਹੈ। ਜਿਹੜਾ ਵੀ ਗੁਰਸਿੱਖ ਇਮਤਿਹਾਨ ਦੇ ਵਿੱਚੋਂ ਪਾਸ ਹੁੰਦਾ ਹੈ, ਉਸੇ ਨੂੰ ਡਿਗਰੀ ਮਿਲਦੀ ਹੈ, ਉਹੀ ਅਫਸਰ ਬਣਦਾ ਹੈ। ਇਸ ਕਰਕੇ ਸਾਨੂੰ ਵੀ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਕਿਸੇ ਦੇ ਵੀ ਨਾਲ ਈਰਖਾ ਨਾ ਕਰੀਏ, ਅਸੀਂ ਵੀ ਕਮਾਈ ਕਰੀਏ, ਅਸੀਂ ਵੀ ਨਾਮ ਜਪੀਏ ਤੇ ਸੇਵਾ ਕਰੀਏ। ਇਸ ਨਾਲ ਹੀ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ। ਚੁਸਤੀਆਂ ਚਲਾਕੀਆਂ ਦੇ ਨਾਲ ਕਦੇ ਵੀ ਕਿਸੇ ਨੇ ਕੁਝ ਪ੍ਰਾਪਤ ਨਹੀਂ ਕੀਤਾ। ਇਹ ਚੁਸਤੀਆਂ ਚਲਾਕੀਆਂ ਇੱਥੇ ਹੀ ਧਰੀਆਂ ਦੀਆਂ ਧਰੀਆਂ ਰਹਿ ਜਾਂਦੀਆਂ ਹਨ। ਹੁਣ ਅੱਜ ਆਪਾਂ ਨੂੰ ਪਤਾ ਹੈ ਕਿ baba nand singh ji ਤੋਂ ਬਾਅਦ ਬਾਬਾ ਈਸ਼ਰ ਸਿੰਘ ਜੀ baba nand singh ji ਦਾ ਹੀ ਰੂਪ ਬਣ ਗਏ ਸਨ। ਅੱਜ ਆਪਾਂ baba nand singh ji ਤੇ ਬਾਬਾ ਈਸ਼ਰ ਸਿੰਘ ਜੀ ਦੇ ਵਿੱਚ ਕੋਈ ਵੀ ਫਰਕ ਨਹੀਂ ਸਮਝਦੇ। ਜਿਹੜੀ ਸ਼ਰਧਾ ਭਾਵਨਾ ਦੇ ਨਾਲ baba nand singh ji ਨੂੰ ਮੱਥਾ ਟੇਕਦੇ ਹਾਂ, ਓਨੀ ਹੀ ਸ਼ਰਧਾ ਭਾਵਨਾ ਦੇ ਨਾਲ ਬਾਬਾ ਈਸ਼ਰ ਸਿੰਘ ਜੀ ਨੂੰ ਵੀ ਮੱਥਾ ਟੇਕਦੇ ਹਾਂ। ਇਹ ਗੱਲ ਹਮੇਸ਼ਾ ਹੀ ਯਾਦ ਰੱਖੋ, ਜਿਹੜਾ ਕਿਸੇ ਦੇ ਲਈ ਟੋਆ ਪੁੱਟਦਾ ਹੈ, ਉਹ ਟੋਏ ਦੇ ਵਿੱਚ ਆਪ ਹੀ ਡਿੱਗਦਾ ਹੈ। ਇਸ ਲਈ ਕਿਸੇ ਦਾ ਨਾ ਮਾੜਾ ਸੋਚੋ ਤੇ ਨਾ ਮਾੜਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।